ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਸੱਜਣੋ, ਅੱਜ ਦੀ ਜਿਹੜੀ ਵੀਡੀਓ ਆਪਣੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਬਾਘਾ ਪੁਰਾਣਾ। ਬਾਈ ਲਵਪ੍ਰੀਤ ਕੋਲੇ ਪਹੁੰਚੇ ਆ। ਚਾਰ ਨਗ ਬਾਈ ਕੋਲੇ ਵੱਛੀਆਂ ਦੇ ਆ, ਪੂਰੀਆਂ ਟੌਪ ਦੀਆਂ ਵੱਛੀਆਂ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਵਾਲੇ ਵੀਰ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਕਰਦੇ ਹਾਂ ਸ਼ੁਰੂ, ਲੈਂਦੇ ਹਾਂ ਡਿਟੇਲ ਵੀ ਕਿੰਨੀ ਉਮਰ ਹੈ ਇਹਨਾਂ ਦੀ, ਕੀ ਇਹਨਾਂ ਦਾ ਬਾਇਓ ਡਾਟਾ, ਕਰਦੇ ਹਾਂ ਬਾਈ ਗੱਲ ਬਾਈ ਨਾਲ ਗੱਲਬਾਤ, ਲਵਪ੍ਰੀਤ ਦੇ ਨਾਲ ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ ਆਪਣਾ ਐਡਰੈਸ ਕਨਫਰਮ ਕਰ ਦੇ ਕਰਾਂ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ।
ਨੇੜੇ ਸ਼ਹਿਰ ਭਾਈਤਾ ਭਾਈ ਕਾ ਤੇ ਬਰਗਾੜੀ ਆ।
ਹਾਂਜੀ। ਠੀਕ ਹੈ।
ਤੇ ਇੱਧਰ ਬਾਜਾਖਾਨਾ ਡੇਢ ਕਿਲੋਮੀਟਰ ਤੇ ਬਾਜਾਖਾਨਾ ਤੋਂ ਬਰਨਾਲਾ ਰੋਡ ਆ।
ਠੀਕ ਹੈ ਬਾਈ, ਤੇ ਆਪਣਾ ਮੋਬਾਈਲ ਨੰਬਰ ਬਾਈ?
ਅਠਾਨਵੇਂ ਸੱਤ ਸੌ ਉਨੱਤੀ ਬਾਈ ਸਤਵੰਜਾ ਅੱਠ ਸੌ ਅੜਤਾਲੀ ਬਿਆਨ।
ਠੀਕ ਹੈ, ਤੇ ਬਾਈ ਅੱਗੇ ਤੇਰੀ ਆਪਾਂ ਵੀਡੀਓ ਪਾਈ ਹੈ, ਕਿਵੇਂ ਰਿਹਾ ਰਿਸਪੌਂਸ?
ਬਈ ਆਪਾਂ ਤਾਂ ਯਾਰ ਪਹਿਲਾਂ ਤਾਂ ਤੇਰਾ ਧੰਨਵਾਦ ਬਈ, ਜਿਹੜਾ ਤੂੰ ਆਪਣੇ ਪਹਿਲੇ ਫੋਨ ਤੇ ਆ ਜਾਂਦਾ ਹਨਾ।
ਸਹੀ ਗੱਲ ਆ ਬਾਈ।
ਤੇ ਦੋ ਨੰਬਰ ਤੇ ਬਈ ਆਪਾਂ ਨੂੰ ਭਰਾਵਾਂ ਦਾ ਇੰਨਾ ਪਿਆਰ ਆ ਵੀ ਆਪਣਾ ਮਾਲ ਬਾਬੇ ਦੀ ਕਿਰਪਾ ਨਾਲ ਹਨਾ ਵੇਚੀ ਜਾਂਦਾ।
ਸਹੀ ਗੱਲ ਆ। ਪਰਿਵਾਰ ਵਾਂਗੂ ਜਿਵੇਂ ਇੱਕ ਪਰਿਵਾਰ ਦੇ ਮੈਂਬਰ ਹੁੰਦੇ ਆ, ਇਸ ਤਰ੍ਹਾਂ ਸਾਰੇ ਭਰਾ ਜੁੜ ਜਾਂਦੇ ਆ, ਜਿਹੜੇ ਵੀ ਵੀਰ ਨੂੰ ਪਤਾ।
ਹਾਂ ਹੂੰ ਹਾਂ ਹਾਂ ਦੋ ਨੰਬਰ ਤੇ ਬਈ ਯਾਰ ਲੋਕ ਆਪਣੇ ਤੇ ਭਰੋਸਾ ਕਰਦੇ ਆ ਤੇ ਬਾਬਾ ਸੁੱਖ ਰੱਖੇ, ਆਈ ਆਪਾਂ ਲੋਕਾਂ ਦਾ ਭਰੋਸਾ ਬਣਾ ਕੇ ਰੱਖਾਂਗੇ।
ਹਾਂ, ਸਹੀ ਗੱਲ ਆ ਬਾਈ। ਆਈਂ ਵਿਸ਼ਵਾਸ ਬਾਈ ਬਣਾਈ ਰੱਖੀ, ਕਿਉਂਕਿ ਤੇਰੇ ਭਾਅ ਮੁੱਲ ਹੁੰਦੇ ਬਿਲਕੁਲ ਬਾਈ ਦੇ ਜੈਨੂਅਨ।
ਹਾਂ ਹਾਂ ਬਈ ਬਈ ਬਾਕੀ ਆਪਾਂ ਪਹੁੰਚ ਵੀ ਅਗਲੇ ਨੂੰ ਫ੍ਰੀ ਕਰਨੀ ਆ।
ਤੇ ਬਾਕੀ ਹਾਂ, ਪਹੁੰਚ ਪਹੁੰਚ ਹੀ ਹੁੰਦੀ ਹੈ। ਜਿਹੜੀਆਂ ਆਪਾਂ ਹੁਣ ਬਾਈ ਦੀਆਂ ਵੀਡੀਓ ਪਾਈਆਂ ਚਾਰ ਪੰਜ, ਤੇ ਬ- ਜਮ- ਬਾਈ ਦੇ ਜਿਹੜੇ ਮੁੱਲ ਹੁੰਦੇ ਆ, ਰੇਟ ਪਹੁੰਚ ਵਾਲੀ ਹੁੰਦੇ ਆ।
ਹੂੰ
ਬਾਕੀ ਅੱਜ ਵੀ ਕਰਦੇ ਆ, ਅੱਜ ਵੀ ਆਫਰ ਕਰਨਾ ਲਵਪ੍ਰੀਤ ਬਾਈ।
ਤੇ ਅੱਜ ਵੀ ਦੇਖੀ ਬਾਈ ਬਈ ਬੇਅੰਤ ਆਪਣਾ ਬਾਬੇ ਨਾਨਕ ਦੀ ਕਿਰਪਾ ਨਾਲ ਆਪਾਂ ਐ ਜਾਇਜ਼ ਮਾਰਜਨ ਤੇ ਕੰਮ ਕਰਦੇ ਕਰਕੇ ਆਪਣਾ ਆਫਰ ਤਾਂ ਰਹੂਗਾ ਹੀ।
ਠੀਕ ਹੈ, ਠੀਕ ਹੈ। ਉਧਰੋਂ ਤਾਂ ਪ੍ਰਮਾਤਮਾ ਵੀ ਖੁਸ਼ ਆ, ਬਾਗੋ ਬਾਗਾ ਮੀਂਹ ਚੱਲੀ ਜਾਂਦਾ ਹੈ ਨਾ, ਭੂਰ ਪਈ ਜਾਂਦੀ ਆ।
ਹਾਂ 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 ਬਈ
ਤੇ ਆਪਾਂ ਫਿਰ ਪਹਿਲੇ ਨੰਬਰ ਤੋਂ ਕਰਦੇ ਆ ਵੱਛੀ ਤੋਂ। ਕਿੰਨੀ ਉਮਰ ਆ ਬਾਈ ਵੱਛੀ ਦੀ?
ਬੇਅੰਤ ਇਹ ਸੱਤ ਮਹੀਨੇ ਦੇ ਪੰਜ ਦਿਨਾਂ ਦੀ ਆ ਬਈ।
ਸੱਤ ਮਹੀਨੇ ਦੇ ਪੰਜ ਦਿਨਾਂ ਦੀ।
ਹਾਂ, ਇਹ ਏ ਬੀ ਐਸ ਦੇ ਸਟ੍ਰਾਈਕਰ ਦੀ ਦੱਸੀ ਆ ਬਈ ਬਾਈਆਂ ਨੇ।
ਕੋਈ ਸੀਮਨ ਡਿਟੇਲ ਹੈ ਵੀਰੇ? ਏ ਬੀ ਐਸ ਦੇ ਸਟ੍ਰਾਈਕਰ ਦੀ।
ਹਾਂ, ਸਟ੍ਰਾਈਕਰ ਦੀ। ਤੇ ਝੋਲੀ ਚੈੱਕ ਕਰਾਈ ਬੇਅੰਤ, ਵੇਖ ਕੋਈ ਨਿਸ਼ਾਨ ਵੀ ਨਹੀਂ।
ਠੀਕ ਹੈ, ਝੋਲੀ ਝਾਲੀ ਕਰੋ ਚੈੱਕ। ਚਾਰ ਹੀ ਥਣ, ਫੋਟ ਸੰਗ ਭੋਰਾ ਨਹੀਂ, ਪੂਰੀ ਬਿੱਥੀ ਤੇ ਥਣ ਲੱਗੇ ਵੇ ਆ।
ਹਾਂ ਹਾਂ
ਤੇ ਬਾਈ ਕੋਈ ਮਦਰ ਰਿਕਾਰਡ ਇਹਦਾ?
ਇਹਦੀ ਮਾਂ ਦਾ ਰਿਕਾਰਡ ਪੈਂਤੀ ਲੀਟਰ ਦਾ ਦੱਸਿਆ ਬੇਅੰਤ।
ਠੀਕ ਹੈ, ਜਾਣੀ ਕਿ ਚੰਗੀਆਂ ਵੜਾਂ ਦੀਆਂ ਵੱਛੀਆਂ ਦੁੱਧ ਵਾਲੀਆਂ ਦੀਆਂ।
ਹਾਂਜੀ ਹਾਂਜੀ ਬਈ ਹਾਂਜੀ।
ਠੀਕ ਹੈ, ਲਓ ਵੀ ਸੱਜਣੋ ਕਰੋ ਚੈੱਕ, ਬਹੁਤ ਚੰਗੇ ਸੀਮਨ ਦੀ ਹੈ।
ਦੰਦ ਚੈੱਕ ਕਰਾ ਦੇ ਬਾਈ।
ਤੇ ਬਾਈ ਕਹਿੰਦਾ ਆਪਾਂ ਦੰਦ ਕਰਾ ਦਈਏ ਚੈੱਕ।
ਨਾ ਪੁੱਤ ਓਏ,
ਲੈ ਬਾਈ ਕਰਾ ਦੇ ਚੈੱਕ ਦੰਦ। ਰੰਗ ਰੂਪ ਵੱਛੀ ਦਾ ਬਹੁਤ ਸੋਹਣਾ ਪ੍ਰਿੰਟ ਆ, ਖੀਰੀ ਹੈ ਵੱਛੀ।
ਲੈ ਬਈ
ਸਹੀ ਗੱਲ ਆ ਬਾਈ। ਇੱਧਰ ਨੂੰ ਤੋਰ ਦੇ ਵੀਰੇ।
ਕੱਲਾ ਆਏ ਨਹੀਂ ਬਾਈ ਬੇਅੰਤ, ਇਧਰ ਨੂੰ ਤੋਰ ਦਿੰਦੇ ਆਪਾਂ, ਐਂ ਜੇ ਕਰ ਲਾਂਗੇ ਉਹਦਾ ਮੀਂਹ ਆਈ ਜਾਂਦਾ ਆਇਆ ਚਾਂਦਣੇ ਅਗਲੇ ਨੂੰ ਸਰੀਰ ਦਾ ਬਣਤਰ ਪਤਾ ਲੱਗ ਜਾਂਦੀ ਆ।
ਠੀਕ ਠੀਕ ਆ, ਸਹੀ ਗੱਲ ਆ ਬਾਈ। ਹਾਂ ਇਹ ਤਾਂ ਹੈ। ਲਓ ਵੀ ਮਿੱਤਰੋ, ਸੱਤ ਮਹੀਨੇ ਤੇ ਪੰਜ ਚਾਰ ਦਿਨ ਉੱਤੇ ਆ ਬਾਈ ਕਹਿੰਦਾ, ਤੇ ਬਹੁਤ ਸੋਹਣਾ ਕੱਦ ਕਾਠ ਹੈ, ਖੁੱਲੇ ਹੱਡ ਪੈਰਾਂ ਦੀ, ਚਮਕ ਦਮਕ ਵਾਲੀ ਵੱਛੀ ਹੈ ਮਿੱਤਰੋ।
ਐ ਪੁੱਤ ਓਏ। ਬਾਕੀ ਬੇਅੰਤ ਇਹ ਗੱਲ ਐ ਮੀਂਹ ਪਈ ਜਾਂਦਾ, ਕੋਈ ਨਾ ਆਪਾਂ ਐਂ ਦਿਖਾ ਦਿੰਦੇ ਆ ਬੱਚੀ ਦੀ ਆਹ ਚੀਜ਼ ਚੈੱਕ ਕਰਾ, ਪਿੱਠ ਪੁੜਾ ਢੂਈ ਵੀ ਸਟਰੇਟ ਆ ਨਾ, ਲੱਤ ਚੈੱਕ ਕਰਾ ਦੇ।
ਹਾਂ ਹਾਂ ਹਾਂ, ਸਹੀ ਗੱਲ ਆ, ਬਿਲਕੁਲ ਬਿਲਕੁਲ ਉੱਪਰੋਂ ਸਟੇਟ ਆ, ਕੋਈ ਢੂਈ ਨਹੀਂ ਚੱਕਦੀ, ਲੈਗ ਸਕੋਰ ਬਹੁਤ ਸੋਹਣਾ। ਤੇ ਬਾਕੀ ਜਿਹੜੀ ਝੋਲੀ ਦੀ ਗੱਲ ਕਰੀਏ ਤਾਂ ਚਾਰ ਹੀ ਥਣ ਆ, ਪੂਰੀ ਬਿੱਥੀ ਤੇ ਥਣ ਲੱਗਿਆ।
ਬਾਕੀ ਬੇਅੰਤ ਪਿੱਠ ਪੁੜਾ ਵੇਖ ਬੱਚੀ ਦਾ।
ਕੱਦ ਕਾਠ ਬਹੁਤ ਸੋਹਣਾ ਬਾਈ। ਹਾਂ, ਪਿੱਠ ਪੁੜੇ ਦੀ ਬਣਾਵਟ ਆ ਜਿਹੜੀ, ਕਿਆ ਬਾਤਾਂ ਹੀ ਆ।
ਇੱਕ ਦੋ ਨੰਬਰ ਤੇ ਹੋਰ ਚੀਜ਼ ਆ ਬੇਅੰਤ ਦੇਖਣ ਵਾਲੀ, ਆਏ ਨੀ ਕਿ ਬੱਚੀ ਦਾ ਪੈਰ ਉਹ ਟੇਢਾ ਜਾਂ ਫਲਾਨਾ ਪੈਰ ਟੇਢਾ, ਵੇਖੀ ਜਮਾਂ ਇਹ ਸਿੱਧੇ ਪੈਰ ਧਰਦੀ ਆ।
ਹਾਂ ਬਾਈ, ਹਾਂ ਹਾਂ, ਸਹੀ ਗੱਲ ਆ, ਬਿਲਕੁਲ ਸਿੱਧੇ ਪੈਰ ਐ ਗੜਬੀਆਂ ਵਰਗੇ, ਚਾਰੇ ਇੱਕੋ ਜਿਹੇ, ਕੋਈ ਨੌ।
ਆ ਤੋਰਾ ਚੈੱਕ ਕਰਾ ਦੇ ਬਾਕੀ।
ਹਾਂ, ਬੈਠ ਪੁੜਾਂ ਦੀ ਬਣਾਵਟ ਬਹੁਤ ਸੋਹਣੀ ਆ, ਸੋਹਣਾ ਕੱਦ ਕਾਠ ਆ। ਲਿਆ ਬਾਈ, ਮੀਂਹ ਵੀ ਪੂਰਾ ਜ਼ੋਰ ਤੇ ਆ ਤੇ ਚੰਗੇ ਬੋਡੀ ਬਣਤਰ ਬਹੁਤ ਸੋਹਣਾ, ਕੋਈ ਲਿੱਸੀ ਲਾਂਬੀ ਹੰਬੀ ਜੀ ਨਹੀਂ, ਬਹੁਤ ਸੋਹਣੇ ਸੋਹਣੇ ਕੱਦ ਕਾਠ ਦੀ ਆ। ਝੋਲੀ ਝਾਲੀ ਕਰੋ ਚੈੱਕ, ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ। ਤੇ ਡਿਮਾਂਡ ਇਹਨਾਂ ਦੀ ਬਾਈ ਫਿਰ ਚਾਰਾਂ ਦੀ ਇਕੱਠੀਆਂ ਦੀ ਕਰਨੀ ਹੈ ਕਿ?
ਹਾਂ ਹਾਂ ਬਈ, ਅੱਗੇ ਨੂੰ ਇਕੱਠਿਆਂ ਦੀ ਕਰਾਂਗੇ, ਜੇ ਕਿਸੇ ਦੇ ਕੱਲੀ ਪਸੰਦ ਆ ਕੱਲੀ ਦੇ ਦਾਂਗੇ।
ਠੀਕ ਹੈ, ਫਿਰ ਕੱਲੀ ਕੱਲੀ ਦਾ ਰੇਟ ਹੋ ਜਾਊਗਾ ਜੇ ਕਿਸੇ ਭਰਾ ਨੇ ਕੱਲੀ ਕੱਲੀ ਲੈਣੀ ਹੋਵੇ।
ਹਾਂਜੀ ਹਾਂਜੀ। ਹਾਂ ਹਾਂ ਬਈ, ਹਾਂ ਹਾਂ ਬਈ।
ਤੇ ਦੋ ਨੰਬਰ ਤੇ ਵੱਛੀ ਆ ਬਾਈ, ਇਹਦੀ ਕੀ ਡਿਟੇਲ ਆ?
ਆ ਬੇਅੰਤ ਪਹਿਲਾਂ ਥੱਲੇ ਚੈੱਕ ਕਰਾ ਬੱਚੀ ਬਈ।
ਹਾਂ, ਝੋਲੀ ਕਰੋ ਚੈੱਕ ਮਿੱਤਰੋ, ਐ ਗੱਬਣਾ ਦਾ ਭੁਲੇਖਾ ਪਾਉਂਦੀ ਆ, ਕੱਲਾ ਕੱਲਾ ਥਣ ਆ, ਸੋਹਣਾ ਬਿੱਥੀ ਤੇ ਲੱਗਿਆ ਵਾ।
ਦੇਖ
ਤੇ ਬਾਈ ਕੀ ਡਿਟੇਲ ਹੈ ਜੀ, ਕਿੰਨੀ ਉਮਰ ਆ ਵੱਛੀ ਦੀ?
ਬੇਅੰਤ ਸਾਢੇ ਸੱਤ ਮਹੀਨੇ ਦੀ ਆ ਬੱਚੀ ਬਈ।
ਸਾਢੇ ਸੱਤ ਮਹੀਨਿਆਂ ਦੀ।
ਹਾਂ, ਇਹ ਡੈਨਮਾਰਕ ਚਾਲੀ ਇੱਕ ਛੱਬੀ ਦੀ ਦੱਸਿਆ ਬਾਈ ਉਹਨਾਂ ਨੇ।
ਕੋਈ ਸੀਮਨ ਡਿਟੇਲ ਵੀਰੇ? ਡੈਨਮਾਰਕ ਚਾਲੀ ਇੱਕ ਛੱਬੀ ਦੀ ਦੱਸਿਆ।
ਵੇਖ ਬਾਈ, ਐ ਨਹੀਂ ਬਈ ਦੰਦਾਂ 'ਚ ਵਿਰਲਾ ਬਈ ਹੈ, ਬਾਰਾਂ ਮਹੀਨਿਆਂ ਦੀ ਬਈ ਕਹਦੀ ਸਾਢੇ ਸੱਤਾਂ ਦੀ, ਉਹ ਗੱਲ ਨਹੀਂ ਨਿਬੜਨੀ।
ਲਓ ਵੀ ਮਿੱਤਰੋ, ਬਿਲਕੁਲ ਖੀਰੀ ਹੈ, ਸਹੀ ਗੱਲ ਆ, ਬਿਰਲ ਵੀ ਨਹੀਂ ਪਾਈ ਬੱਚੀ ਨੇ। ਹਾਂ, ਨਹੀਂ ਸਹੀ ਗੱਲ ਆ, ਜਿੰਨੀ ਕੁ ਗੱਲ ਬਾਈ ਕਹਿੰਦਾ ਸਹੀ ਹੁੰਦੀ ਆ, ਕੋਈ ਵਾਧੂ ਐਵੇਂ ਹਵਾ ਚ ਡਾਂਗਾਂ ਵਾਲੀ ਗੱਲ ਨਹੀਂ ਗੀ।
ਹਾਂ,
ਖੀਰੀ ਹੈ ਵੱਛੀ ਤੇ ਰੰਗ ਰੂਪ ਆ ਜਿਹੜਾ ਵੱਛੀ ਦਾ, ਕਿਆ ਬਾਤਾਂ ਹੀ ਆ, ਬਿਲਕੁਲ ਸੋਹਣੇ ਪ੍ਰਿੰਟ ਵਾਲੀ ਆ, ਉੱਪਰੋਂ ਸਟੇਟ ਆ, ਬਿਲਕੁਲ ਕੋਈ ਢੂਈ ਨਹੀਂ ਚੱਕਦੀ।
ਬਾਕੀ ਬੇਅੰਤ ਮੱਥਾ ਮੁੱਥਾ ਦਿਖਾਈ ਕਿੰਨਾ ਚੌੜਾ।
ਫੇਸ ਕੁਆਲਿਟੀ ਕਰੋ ਚੈੱਕ ਜੀ, ਫੇਸ ਕੁਆਲਿਟੀ ਦੇਖੋ, ਬਹੁਤ ਸੋਹਣੇ ਫੇਸ ਦੇ ਆ, ਬੋਦੀ ਵਾਲੀ ਵਹਿੜ ਆ। ਲੈ ਚੱਲ ਬਾਈ, ਤੋਰਾ ਤਾਰਾ ਜਿਹੜਾ ਇੱਕ ਨੰਬਰ ਬਾਈ, ਘੋੜੀ ਵਰਗਾ। ਤੇ ਥੱਲਿਓਂ ਝੋਲੀ ਝਾਲੀ, ਚਾਰ ਹੀ ਥਣ ਆ, ਪੂਰੇ ਗੱਭਣਾ ਦਾ ਭੁਲੇਖਾ ਪਾਉਂਦੀ ਆ।
ਉਹ ਬੇਅੰਤ ਆਪਾਂ ਬੰਨ ਕੇ ਦਿਖਾ ਦਾਂਗੇ ਬਾਹਰ ਨਾ, ਮੀਂਹ ਬਾਹਲਾ ਆ ਗਿਆ।
ਹਾਂ, ਸਹੀ ਗੱਲ,
ਤੇ ਦੋ ਨੰਬਰ ਤੇ ਆਹ ਚੀਜ਼ ਚੈੱਕ ਕਰਾ ਬੇਅੰਤ, ਜਿਹੜੀ ਆਪਾਂ ਬਾਈਆਂ ਨੂੰ ਕਹਿੰਦੇ ਨੇ ਤਾਂ ਤੇ ਵੇਖੀ।
ਬਿਲਕੁਲ ਉੱਪਰੋਂ ਸਟੇਟ ਆ, ਸਹੀ ਗੱਲ, ਕੋਈ ਢੂਈ ਨਹੀਂ ਚੱਕਦੀ।
ਹਾਂ,
ਪਿੱਠ ਪੁੜਿਆਂ ਦੀ ਬਣਾਵਟ ਆ ਜਿਹੜੀ ਬਹੁਤ ਸੋਹਣੀ ਆ, ਖੁੱਲੇ ਹੱਡ ਪੈਰਾਂ ਦੀ ਆ, ਚੰਗੀ ਵਹਿੜ ਤਿਆਰ ਹੋਊਗੀ।
ਐ ਹੁਣ ਮੀਂਹ ਕਰਕੇ ਬਾਹਰ ਕੱਢ ਕੇ ਦਿਖਾ ਦਿੰਦੇ ਆ।
ਲੈ ਚੱਲ ਵੇ।
ਬਾਹਰ ਵਾਲੇ ਚਾਨਣੇ ਆਏ ਆ ਬੇਅੰਤ, ਆਪਾਂ ਤੋਂ ਲੋਕ ਮੰਗਾਉਂਦੇ ਆ ਆਨਲਾਈਨ, ਦੇਖਣ ਨਹੀਂ ਆਉਂਦੇ ਬਈ, ਚਾਨਣੇ ਪਤਾ ਲੱਗ ਜਾਂਦਾ ਪਸ਼ੂ ਦਾ।
ਲਓ ਵੀ, ਹਾਂ ਹਾਂ, ਸਹੀ ਗੱਲ ਆ। ਐ ਪੂਰੀ ਵੀਡੀਓ ਦੇਖਿਆ ਕਰੋ ਮਿੱਤਰੋ, ਤੇ ਆਪਾਂ ਐ ਸ਼ੌਂਕ ਨਾਲ ਵੀਡੀਓ ਬਣਾਈ ਦੀ ਆ, ਕੋਈ ਕਾਹਲੀ ਵਾਲਾ ਕੰਮ ਨਹੀਂ। ਬਹੁਤ ਸੋਹਣੇ ਰੰਗ ਰੂਪ ਦੀ ਆ, ਸੋਹਣਾ ਕੱਦ ਕਾਠ ਆ।
ਬਾਕੀ ਬੇਅੰਤ ਆ ਪਸਲੀਆਂ ਦਾ ਗੈਪ ਚੈੱਕ ਕਰਾਈ, ਆ ਵੇਖੀ ਮਾਸ ਕਿੰਨਾ ਬਰੀਕ ਮਾਸ ਦੀ ਆ।
ਸਹੀ ਗੱਲ ਆ, ਪਤਲੇ ਮਾਸ ਦੀ ਆ, ਕੋਈ ਐ ਨਹੀਂ ਮੋਟੀ ਪਿੰਡੇ ਦੀ, ਦੁੱਪੜ ਜੀ ਨਹੀਂ।
ਹਾਂ, ਬਾਕੀ ਇੱਕ ਗੱਲ ਹੋਰ ਆ ਬੇਅੰਤ, ਕੌਲੀ 'ਚ ਪਾਣੀ ਪੀਣ ਵਾਲੀ ਆ ਬੱਚੀ ਬਾਈ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਬਾਈ, ਸਹੀ ਗੱਲ ਆ, ਕੱਦ ਕਾਠ ਬਹੁਤ ਸੋਹਣਾ, ਉੱਪਰੋਂ ਬਿਲਕੁਲ ਸਟੇਟ ਆ।
ਆ ਵੇਖੀ ਆਹ ਚੀਜ਼ਾਂ ਬਾਕੀ ਬੇਅੰਤ। ਹਾਂ,
ਲਿਆ ਭਾਈ ਲਵਪ੍ਰੀਤ ਲਿਆ, ਝੋਲੀ ਕਰਾ ਦੇ ਚੈੱਕ ਆਪਾਂ ਬੰਨ। ਲਓ ਵੀ ਮਿੱਤਰੋ, ਦੋ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਸੋਹਣੇ ਕੱਦ ਕਾਠ ਵਾਲੀ ਆ ਤੇ ਸੋਹਣਾ ਰੰਗ ਰੂਪ ਆ, ਚਮਕ ਦਮਕ ਵਾਲੀ ਆ, ਬਾਡੀ ਬਣਤਰ ਵੀ ਸੋਹਣਾ।
ਬਾਕੀ ਬੇਅੰਤ ਇੱਕ ਤਾਂ ਹੁੰਦਾ ਫੋਟ, ਇੱਕ ਹੁੰਦੀ ਹੈ ਸ਼ਾਖ ਨਾ ਬਈ, ਨਿਸ਼ਾਨ ਨਾ ਹੋਵੇ।
ਹਾਂ ਬਾਈ, ਠੀਕ ਆ।
ਜੇ ਕਿਸੇ ਬੱਚੀ ਦਾ ਨਿਸ਼ਾਨ ਵੀ ਹੋਇਆ ਤਾਂ ਵੀ ਬੱਚੀ ਫ੍ਰੀ ਆ।
ਚਾਰ ਹੀ ਥਣ, ਜਾਣੀ ਕਿ ਕਿਸੇ ਦੇ ਫੋੜ ਸ਼ੰਗ ਵਾਧੂ ਨਹੀਂ ਗੀ।
ਹਾਂ, ਬੱਚੀ ਫ੍ਰੀ ਚ ਦੇਵਾਂਗੇ ਆਪਾਂ, ਦੂਜੀ ਗੱਲ ਹੀ ਨਹੀਂ ਕਰਨੀ ਬਾਈ।
ਬੱਚੀ ਬਾਈ ਕਹਿੰਦਾ ਆਪਾਂ ਫਰੀ ਚ ਦੇਵਾਂਗੇ ਜੇ ਕਿਸੇ ਦੇ ਫੋੜ ਸ਼ੰਗ ਹੋਵੇ। ਲਓ ਵੀ ਝੋਲੀ ਕਰੋ ਚੈੱਕ, ਇਹ ਗੱਭਣਾ ਦਾ ਭੁਲੇਖਾ ਪਾਉਂਦੀ ਆ ਬਾਈ, ਛੱਡ ਦੇ ਤੂੰ, ਬਾਹਲੀ ਚੁੰਗੀ ਨਾ ਪਰ।
ਚੈੱਕ ਕਰਾ ਦੇ ਬਾਈ, ਵੇਖੀ ਲੈ।
ਤੇ ਹਾਂ ਚਾਰ ਨਹੀਂ ਨਹੀਂ ਹਾਂ, ਨੀਵਾਂ ਜਿਹਾ ਹੋ ਜਾਂਦਾ ਪਸ਼ੂ।
ਨਹੀਂ ਨਹੀਂ, ਉਹੀ ਇਹ ਡਰਦੀ ਆ ਬਾਈ ਥੋੜੀ ਜੀ, ਉਹ ਤੇ ਖੁੱਲੀ ਫਿਰਦੀ ਆਈ ਹੈ ਨਾ। ਵੇਖ ਬਾਈ।
ਹਾਂ ਠੀਕ ਆ, ਖੁੱਲਾ ਫਰਦ ਪਸ਼ੂ ਕਰਦਾ ਹੀ ਆ।
ਹਾਂ,
ਤੇ ਬਾਈ ਫਿਰ ਤਿੰਨ ਨੰਬਰ ਤੇ ਵੱਛੀ ਹੈ ਜਿਹੜੀ ਬਹੁਤ ਸੋਹਣੀ ਵਹਿੜ ਦਿੰਦੀ ਹੈ। ਵਹਿੜ ਵਹਿੜ ਹੀ ਆਖਾਂਗੇ ਕਿਉਂਕਿ ਕੱਦ ਕਾਠ ਆ ਜਿਹੜਾ ਵਹਿੜਾਂ ਵਾਲਾ ਹੀ ਆ।
ਬਹੁਤ ਸੋਹਣੇ ਕੱਦ ਕਾਠ ਦੀ, ਸੋਹਣੀ ਚਮਕ ਦਮਕ ਆ। ਕੀ ਡਿਟੇਲ ਆ ਵੀਰੇ ਲਵਪ੍ਰੀਤ ਇਹਦੀ?
ਬੇਅੰਤ, ਥੱਲਾ ਦਿਖਾ ਪਹਿਲਾਂ ਤਾਂ ਬੱਚੀਆਂ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਵੇਖ।
ਲਓ ਵੀ ਮਿੱਤਰੋ, ਬਾਈ ਕਹਿੰਦਾ ਪਹਿਲਾਂ ਥੱਲੇੋਂ ਵਿਖਾ, ਝੋਲੀ ਵਿਖਾ। ਚਾਰ ਹੀ ਥਣ ਹੈ, ਐਂ ਲੱਗਦੀ ਆ ਜਿਵੇਂ ਚਾਰਾਂ ਪੰਜਾਂ ਮਹੀਨੇ ਦੀ ਗੱਭਣ ਵੱਛੀ ਹੁੰਦੀ ਹੈ, ਹਨਾ।
ਹਾਂ, ਅਸੀਂ ਤਾਂ ਬਾਈ ਦੰਦ ਦੱਸਣਗੇ ਇਹਦੇ।
ਦੰਦ ਕਰਾ ਚੈੱਕ ਬਾਈ ਲਵਪ੍ਰੀਤ, ਸਹੀ ਗੱਲ ਹੈ, ਖੀਰੀ ਹੈ, ਵਿਰਲ ਵੀ ਨਹੀਂ ਪਾਈ ਵੱਛੀ ਨੇ ਦੰਦਾਂ 'ਚ, ਤੇ ਕੱਦ ਕਾਠਾ ਵੱਛੀ ਦਾ ਬਹੁਤ ਸੋਹਣਾ, ਤਾਂ ਹੀ ਬਾਈ ਜ਼ੋਰ ਵਿਖਾਉਂਦੀ ਹੈ ਫਿਰ ਪੂਰਾ।
ਹਾਂ ਬੇਅੰਤ, ਕਾਰਗਿਲ ਫੀਡ ਤੇ ਪਲੀ ਵੀ ਆਈ ਆ ਬਾਈ। ਹਾਂ,
ਬਾਈ ਕਹਿੰਦਾ ਵੀ ਕਾਰਗਿਲ ਫੀਡ ਤੇ ਪਲੀ ਵੀ ਹੈ, ਬਹੁਤ ਸੋਹਣਾ ਬੋਡੀ ਬਣਤਰ ਆ। ਦੇਖੋ ਵੀ ਕੋਈ ਲਿੱਸੀ ਲਾਵੀਂ ਨਹੀਂ, ਚਾਰ ਹੀ ਥਣ ਆ, ਫੋਰ ਸੰਗ ਭੋਰਾ ਨਹੀਂ ਗੀ।
ਬਾਕੀ ਵੇਖੀ ਤੁਰਦੀ ਵੇਖ ਮੱਲਾਂ ਵਾਂਗੂ ਬੇਅੰਤ।
ਤੋਰਾ ਤਾਰਾ ਦੇਖੋ, ਸਹੀ ਗੱਲ ਆ, ਬਿਲਕੁਲ ਐ ਭਲਵਾਨਾਂ ਵਾਲੀ ਤੋਰ ਆ। ਬਹੁਤ ਸੋਹਣੀ ਵਹਿੜ ਆ, ਸੋਹਣਾ ਕੱਦ ਕਾਠ ਆ ਤੇ ਖੀਰੀ ਵੱਛੀ ਆ। ਉਮਰ ਕਿੰਨੀ ਦੱਸਿਆ ਲਵਪ੍ਰੀਤ?
ਇਹ ਅੱਠ ਮਹੀਨੇ ਚਾਰ ਦਿਨਾਂ ਦੀ ਆ ਬੇਅੰਤ।
ਅੱਠ ਮਹੀਨੇ ਤੇ ਚਾਰ ਦਿਨਾਂ ਦੀ ਆ, ਉੱਪਰੋਂ ਬਿਲਕੁਲ ਸਟੇਟ ਆ।
ਬਾਕੀ ਆਹ ਚੀਜ਼ਾਂ ਚੈੱਕ ਕਰਾਈ ਬੇਅੰਤ, ਐ ਨਹੀਂ ਕਿਸੇ ਬੱਚੀ ਦਾ ਹੱਟ ਬੈਠਿਆ ਹੋਊ ਜਾਂ ਕੋਈ ਹੋਰ, ਉਹ ਗੱਲ ਹੀ ਨਹੀਂ
ਸਹੀ ਗੱਲ, ਕਿਸੇ ਕੋਈ ਚ ਮੰਨ ਕੇ ਚੱਲ ਆਪਾਂ ਚਾਰ ਵੱਛੀਆਂ, ਚਾਰ ਵੱਛੀਆਂ ਅੱਜ ਦੀ ਵੀਡੀਓ ਵਿੱਚ ਵਿਖਾਈਆਂ ਲਵਪ੍ਰੀਤ, ਕੋਈ ਵੱਛੀ ਵੀ ਨਹੀਂ ਕੋਈ ਢੂਈ ਢਾਈ ਚੱਕਦੀ ਕੰਗਰੋੜ, ਹੈ ਨਾ, ਬਿਲਕੁਲ ਐ ਸਟੇਟ।
ਬੇਅੰਤ। ਯਾਰ ਅੱਜ ਦੇ ਟਾਈਮ ਤੇ ਕੱਲ ਦਾ ਪਤਾ ਨਹੀਂ, ਪਰ ਅੱਜ ਦੇ ਟਾਈਮ ਤੇ ਆਪਾਂ ਲਿਆਂਦੀ ਨਹੀਂ ਕਿਤੇ ਇਹੋ ਜੀ।
ਐਸ ਲੋਟ ਕਰੀ ਬਾਈ, ਐਸ ਲੋਟ ਕਰੀ ਵੱਛੀ। ਦੇਖੋ ਜੀ ਫੇਸ ਕੁਆਲਿਟੀ ਦੇਖੋ ਮਿੱਤਰੋ, ਬਹੁਤ ਸੋਹਣੀ ਚਮਕ ਦਮਕ ਵਾਲੀ ਵੱਛੀ ਹੈ, ਸੋਹਣਾ ਕੱਦ ਕਾਠ ਹੈ।
ਅਗਲਾ ਕਹਿੰਦਾ ਬਾਈ ਡੇਢ ਲੱਖ ਦੀ ਬੱਚੀ ਕਿਹੜੀ ਲਈ ਤੇ ਇਹੋ ਜਿਹੀਆਂ ਬੱਚੀਆਂ ਬੇਅੰਤ ਚਾਰ ਤਿਆਰ ਹੋ ਹੋ ਬੈਠੀਆਂ ਬਾਈ।
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਬਾਈ ਆਏ ਆ ਵੀ ਦੋ ਮਹੀਨਿਆਂ ਨੂੰ ਹੋਰ ਸੀਮਨ ਲੈਣ ਦੇ ਬਿਲਕੁਲ ਕਾਬਲ ਆ, ਹੈਨਾ।
ਬਾਕੀ ਬੇਅੰਤ, ਅਗਲਾ ਕਹਿ ਦਿੰਦਾ ਫਾਰਮ ਚੋਂ ਖੁੱਲੀ ਫਿਰਦੀ ਲਈ ਆ, ਪਰ ਜਿਹੜੇ ਆਪਾਂ ਸਬੂਤ ਦਿਖਾਵਾਂਗੇ ਕੋਈ ਦਿਖਾਉਂਦਾ ਨਹੀਂ।
ਸਹੀ ਗੱਲ ਆ, ਸਹੀ ਗੱਲ ਆ।
ਕੈਮਰਾ ਉਰੇ ਕਰ ਬਾਈ।
ਆਪਾਂ ਦਸ ਮਿੰਟ ਦੀ ਵੀਡੀਓ ਵੀਹ ਮਿੰਟ ਦੀ ਬਣਾਉਂਦੇ ਆ ਵੀਰੇ, ਐਂ ਵਧੀਆ ਟਿਕਾ ਕੇ, ਹਾਂ ਸ਼ੌਂਕ ਨਾਲ ਵੀਡੀਓ ਬਣਾਈਦੀ ਆ।
ਹਾਂ, ਵੀਡੀਓ ਬਥੇਰੇ ਲੋਕ ਪਵਾਉਂਦੇ ਆ, ਪਰ ਆਪਾਂ ਜਿਹੜੀਆਂ ਸੱਚਾਈਆਂ ਦੱਸਦੇ ਆ ਹਰੇਕ ਕੋਈ ਦੱਸਦਾ ਨਹੀਂ ਬਾਈ।
ਸਹੀ ਗੱਲ ਆ ਬਾਈ, ਇਹ ਤਾਂ ਗੱਲ ਬਾਈ ਦੀ ਸਿਫਤ ਹੈ ਵੀ ਬਾਈ ਕਹਿੰਦਾ ਵੀ ਬਾਈ ਜਿੰਨੀ ਕੁ ਗੱਲ ਕਰਦੇ ਆ ਉਨੀ ਕੁ ਗੱਲ ਨਿਕਲਦੀ ਆ। ਜੇ ਕੋਈ ਖੀਰੀ ਹੈ ਤਾਂ ਖੀਰ ਗੋਈ ਆ, ਜੇ ਕਿਸੇ ਦੇ ਫੋਰ ਸ਼ਾਂਕ ਹੈ ਨਹੀਂ ਤਾਂ ਹੈ ਨਹੀਂ। ਕਿਉਂ ਬਾਈ?
ਬੇਅੰਤ, ਆਪਣੇ ਗੱਲਾਂ ਸਿੱਧੀਆਂ ਹੁੰਦੀਆਂ ਬਾਈ ਪੇਂਡੂ ਵੀ ਅਗਲੇ ਨੂੰ ਐਂ ਕਹਿੰਦੇ ਬਾਈ ਫ੍ਰੀ ਚ ਦੇਵਾਂਗੇ ਬਈ, ਐ ਪੈਸੇ ਨਹੀਂ।
ਸਹੀ ਗੱਲ, ਸਹੀ ਗੱਲ ਆ, ਜੇ ਕੋਈ ਹੋਵੇ, ਹਨਾ। ਸਹੀ ਗੱਲ ਆ। ਲਓ ਵੀ ਮਿੱਤਰੋ, ਤਿੰਨ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਬਹੁਤ ਸੋਹਣਾ ਤੋਰਾ ਤਾਰਾ ਕਰੋ ਚੈੱਕ, ਘੋੜੀ ਵਰਗੀ ਆ, ਬੇਲ ਬੂਲ ਬਹੁਤ ਸੋਹਣੀ ਆ।
ਬਾਕੀ ਬੇਅੰਤ ਪਸਲੀਆਂ ਦਾ ਗੈਪ ਦਿਖਾਈ, ਜਿਹੜੀ ਆਪਾਂ ਚੀਜ਼ ਕਹਿੰਦੇ ਨੇ ਹਰੇਕ ਵੀਡੀਓ 'ਚ ਵੇਖ ਆਵੇ। ਇਹ ਨਾ ਹੁਣ ਮੀਂਹ ਮੂੰਹ ਪਈ ਜਾਂਦਾ ਉੱਤੇ, ਉਹ ਗੱਲ ਬਣੀ ਨਹੀਂ ਹਜੇ।
ਹਾਂ ਸਹੀ ਗੱਲ, ਥੋੜੀ ਲੂਈ ਗਿੱਲੀ ਹੋ ਜਾਂਦੀ ਪਰ ਬਹੁਤ ਸੋਹਣੇ ਰੰਗ ਪ੍ਰਿੰਟ ਆ, ਸੋਹਣਾ ਕੱਦ ਕਾਠ ਆ।
ਹਾਂ, ਬੂਥੀ ਵੇਖੀ, ਅਗਲਾ ਕਹਿੰਦਾ ਛੋਟੀ ਜਿਹੀ ਬੂਥੀ ਦੇ ਬੇਅੰਤ ਵੇਖ।
ਲੈ ਬਿਲਕੁਲ ਸਹੀ ਗੱਲ ਆ, ਫੇਸ ਕੁਆਲਿਟੀ ਕਰੋ ਚੈੱਕ ਜੀ।
ਹਾਂ, ਇਹ ਬਈ ਬੇਅੰਤ ਡੈਨਮਾਰਕ ਚਾਲੀ ਇੱਕ ਸਤਾਈ ਦੀ ਆ।
ਲੈ ਚੱਲ ਬਾਈ। ਚਾਲੀ ਇੱਕ ਸਤਾਈ ਦੀ ਆ ਬਾਈ ਕਹਿੰਦਾ, ਡੈਨਮਾਰਕ ਚਾਲੀ ਇੱਕ ਸਤਾਈ ਦੀ ਆ।
ਹਾਂ
ਬਹੁਤ ਸੋਹਣਾ ਪ੍ਰਿੰਟ ਆ ਵੱਛੀ ਦਾ, ਬਿਲਕੁਲ ਸੀਮਨ ਲੈਣ ਦੇ ਕਾਬਲ ਆ। ਜੇ ਕਿਸੇ ਭਰਾ ਨੇ ਕੋਈ ਤਿੰਨ ਚਾਰ ਵੱਛੀਆਂ ਲੈ ਕੇ ਕੋਈ ਘਰੇ ਸਾਂਭਣੀਆਂ ਹੋਣ ਤਾਂ ਬਹੁਤ ਸੋਹਣਾ ਆਪਸ਼ਨ ਆ, ਚੰਗੇ ਕੱਦ ਕਾਠ ਵਾਲੀਆਂ ਵੱਛੀਆਂ। ਤੇ ਜਿਹੜੇ ਮੁੱਲ ਹੁੰਦੇ ਆ ਬਾਈ ਦੇ ਉਹ ਬਿਲਕੁਲ ਜੈਨੂਅਨ ਹੁੰਦੇ ਆ, ਛੋਟੇ ਛੋਟੇ ਮੁੱਲ ਹੁੰਦੇ ਆ ਤੇ ਜਿਹੜੇ ਜਾਨਵਰ ਹੁੰਦੇ ਆ ਬਹੁਤ ਚੰਗੇ। ਤੇ ਜਿਹੜੀ ਚਾਰ ਨੰਬਰ ਤੇ ਵੱਛੀ ਵਿਖਾਉਣੀ ਆ ਬਾਈ, ਵਾਈਟ ਕਲਰ, ਐ ਕੁਕੜੀ ਵਰਗੀ ਪਈ ਆ, ਹਨਾ।
ਦੇਖ ਬਈ।
ਦੱਸ ਕੀ ਡਿਟੇਲ ਆ ਲਵਪ੍ਰੀਤ ਇਹਦੀ?
ਹਾਂ, ਇੱਕ ਮਿੰਟ ਬਾਈ, ਦੰਦ ਚੈੱਕ ਕਰਾ ਦਈਏ ਇਹਦੇ ਆਪਾਂ।
ਦੰਦ ਕਰਾ ਚੈੱਕ,
ਇਹ ਨਾ ਫਾਰਮ 'ਚ ਖੁੱਲੀਆਂ ਕਰਕੇ ਤਾਈਓ ਪਹਿਲਾਂ ਤੋੜ ਕੇ ਦਿਖਾ ਦਈਏ, ਫੇਰ ਦਿਖਾਉਣੇ ਆ।
ਥੋੜਾ ਧੱਕਾ ਕਰ ਦਿਆਂ ਤਾਂ ਕਰਕੇ। ਸਹੀ ਗੱਲ ਆ, ਕੱਦ ਕਾਠ ਪੂਰਾ ਸੋਹਣਾ, ਚੰਗੀ ਬੋਡੀ ਬਣਤਰ ਦੀ ਆ, ਸੋਹਣੀ ਵੇਲ ਆ। ਲੈ ਚੱਲ ਬਾਈ, ਰੰਗ ਪ੍ਰਿੰਟ ਆ ਜਿਹੜਾ ਵੱਛੀ ਦਾ, ਕਿਆ ਬਾਤਾਂ ਆਹ।
ਬੱਚੀ ਦੀ ਲੰਬਾਈ ਲੰਬੂਈ ਚੈੱਕ ਕਰਾ ਬੇਅੰਤ।
ਸਹੀ ਗੱਲ ਆ ਬਾਈ, ਐ ਨੁਗਰੀ ਬਸ਼ੇਰੀ ਵਰਗੀ ਆ।
ਹਾਂ, ਲੜਦੀ ਫਿਰਦੀ ਆ ਬਾਈ।
ਲਵਪ੍ਰੀਤ ਉਰੇ ਨੂੰ ਲਿਆ, ਉਰੇ ਨੂੰ ਲਿਆ ਲਵਪ੍ਰੀਤ ਬਾਈ।
ਬੁੱਥੀ ਕਰਾਈ।
ਫੇਸ ਕੁਆਲਿਟੀ ਦੇਖੋ ਜੀ, ਪਿੰਕ ਨੋਜ਼ ਵਾਲੀ ਆ ਤੇ ਵੱਛੀ ਦਾ ਸੋਹਣਾ ਕੱਦ ਕਾਠ ਆ। ਤੇ ਜੇ ਰੰਗ ਰੂਪ ਦੀ ਗੱਲ ਕਰੀਏ ਤਾਂ ਆਪਾਂ ਕਿਆ ਬਾਤਾਂ ਹੀ ਆ ਤੁਹਾਡੇ ਸਾਹਮਣੇ, ਬਿਲਕੁਲ ਖੀਰੀ।
ਬੇਅੰਤ ਕਰੀ ਜ਼ੂਮ ਬਈ।
ਸਹੀ ਗੱਲ ਆ ਬਾਈ, ਵਿਰਲ ਵੀ ਨਹੀਂ ਪਾਈ ਵੱਛੀ ਨੇ ਦੰਦਾਂ 'ਚ।
ਬੇਅੰਤ ਕੱਲਾ ਨਾਂ ਦਾ ਖੀਰੀ ਨਹੀਂ ਬਈ, ਜਾ ਕੇ ਪੰਜ ਦਿਨਾਂ ਨੂੰ ਦੰਦ ਸੱਟ।
ਸਹੀ ਗੱਲ ਆ, ਵਿਰਲ ਵੀ ਨਹੀਂ ਪਾਈ ਦੰਦਾਂ 'ਚ, ਹਨਾ। ਬਹੁਤ ਸੋਹਣਾ ਕੱਦ ਕਾਠ ਆ ਮਿੱਤਰੋ।
ਹਾਂ,
ਚਾਰ ਨੰਬਰ ਤੇ ਆਪਾਂ ਵੱਛੀ ਵਿਖਾਈ ਆ।
ਇਹ A B S ਦੇ ਬਰੂਡ ਸੀਮਨ ਦੀ ਆ ਬੇਅੰਤ, ਬਰੂਡ ਦੀ।
A B S ਦੇ ਤੇ ਮਦਰ ਰਿਕਾਰਡ ਕੋਈ ਇਹਦਾ?
ਇਹਦੀ ਮਦਰ ਕਾਰਡ ਦਾ ਅਠੱਤੀ ਲੀਟਰ ਦਾ ਬਈ।
ਠੀਕ ਹੈ ਜੀ। ਲਓ ਵੀ ਮਿੱਤਰੋ, ਮਦਰ ਰਿਕਾਰਡ ਬਾਈ ਕਹਿੰਦਾ ਵੀ ਅਠੱਤੀ ਲੀਟਰ ਦਾ। ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ, ਬਾਈ ਕਹਿੰਦਾ ਵੀ ਜਿਹੜੀ ਡਿਟੇਲ ਆਪਾਂ ਨੂੰ ਮਾਲਕ ਦਿੰਦੇ ਆ ਪਿੱਛੋਂ, ਉਹੀ ਗੱਲ ਆਪਾਂ ਦੱਸਣੀ ਆ। ਕੋਈ ਆਪਾਂ ਆਪਦੇ ਕੋਲੋਂ ਬਣਾ ਕੇ ਨਹੀਂ ਕੋਈ ਸੀਮਨ ਦਾ ਦੱਸਣਾ, ਜਿਵੇਂ ਆਪਾਂ ਨੂੰ ਕੋਈ ਮਾਲਕ ਡਿਟੇਲ ਦਿੰਦੇ ਆ ਪਿੱਛੋਂ, ਉਸੇ ਤਰ੍ਹਾਂ ਹੀ ਬਾਈ ਕਹਿੰਦਾ ਆਪਾਂ ਦੱਸਦੇ ਆ।
ਬਈ ਬੇਅੰਤ, ਇਹ ਨਾ ਵੱਛੀਆਂ ਆਈਆਂ ਹਰਿਆਣੇ ਚੋਂ।
ਠੀਕ ਹੈ ਜੀ।
ਆਪਾਂ ਤੈਨੂੰ ਪਰਸੋਂ ਫੋਨ ਵੀ ਲਾਇਆ ਸੀ ਹਨਾ ਵੀ ਹਰਿਆਣੇ ਆਪਾਂ ਵੀਡੀਓ ਬਣਾ ਦਈਏ।
ਹਾਂ ਬਾਈ, ਹਾਂ, ਸਹੀ ਗੱਲ ਆ।
ਤੂੰ ਆਖਿਆ ਬਈ ਦੂਰ ਥੋੜੀ ਜਿਹੀ ਉਹ ਨਜਾਇਜ਼ ਸੀਗੀ ਹੈ, ਤੇ ਤਾਈਓ ਫਿਰ ਬਈ ਉਹ ਬੰਦਾ ਕਹਿੰਦਾ ਮੈਂ ਤੇਰੇ ਕੋਲ ਹੀ ਭੇਜ ਦੇਣਾ।
ਹਾਂ ਹਾਂ ਹੂੰ
ਆਪਾਂ ਤੋਂ ਵੱਛੀਆਂ ਵੀ ਲੈ ਕੇ ਆ, ਗਾਈਆਂ ਲੈ ਕੇ ਆਂਦਾ।
ਠੀਕ।
ਕਿਹੜਾ ਤੈਨੂੰ ਯਾਦ ਹੋਊ, ਆਪਾਂ ਇੱਥੇ ਇੱਕ ਪਹਿਲਣ ਵੈੜ ਦੀ ਵੀਡੀਓ ਪਾਈ ਸੀ।
ਹਾਂ, ਬੱਚ ਬੱਚੀਆਂ ਦਿਖਾਉਂਦੇ, ਸਹੀ ਗੱਲ ਆ, ਹਾਂ ਬਾਈ, ਸਹੀ।
ਹਾਂ ਹਾਂ, ਉਹਨੇ ਵੱਛੀਆਂ ਭੇਜਤੀਆਂ।
ਤੇ ਬਾਈ ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਨਗ ਵਿਖਾਈ ਆ, ਤੇ ਇਹਨਾਂ ਦੀ ਫਿਰ ਡਿਮਾਂਡ ਦੱਸ ਕੀ ਆ ਕੋਈ ਜਾਇਜ਼?
ਹਾਂਜੀ, ਡਿਮਾਂਡ ਇਹਨਾਂ ਦੀ ਬੇਅੰਤ ਆਪਾਂ ਬਾਹਲੀ ਨਹੀਂ ਕਰਦੇ। ਹੁਣ ਜਿਵੇਂ ਆਹ ਵੱਛੀਆਂ, ਤੈਨੂੰ ਵੀ ਪਤਾ ਇਹ ਜੋੜੀ ਪੰਜਾਹ ਹਜ਼ਾਰ ਦੀ ਆ ਹੈ।
ਹਾਂ, ਸਹੀ ਗੱਲ ਆ ਬਾਈ, ਪਰ ਆਪਾਂ ਨਹੀਂ ਪੰਜਾਹ ਕਰਨਾ, ਆਪਾਂ ਤਾਂ ਜੇ ਬਿਲਕੁਲ ਆਪਦੇ ਭਰਾਵਾਂ ਨੂੰ ਜਾਇਜ਼ ਰੇਟ ਤੇ ਵੱਛੀਆਂ ਦੇਣੀਆਂ ਤਾਂ ਕਿ ਆਪਣੇ ਨਾਲ ਸਾਰੇ ਵੀਰ ਜੁੜੇ ਰਹਿਣ।
ਨਾ ਨਾ ਨਾ, ਆਪਾਂ ਯਾਰ
ਤੇ ਜੇ ਕਿਸੇ ਭਰਾ ਨੇ ਮੰਨ ਕੇ ਚੱਲ ਘਰੇ ਪਾਲਣ ਨੂੰ ਵੱਛੀਆਂ ਲੈਣੀਆਂ ਤਾਂ ਬਹੁਤ ਵਧੀਆ ਆਪਸ਼ਨ ਹੈ, ਚਾਰੇ ਵੱਛੀਆਂ ਪੂਰੀਆਂ ਟੌਪ ਦੀਆਂ।
ਬੇਅੰਤ ਜਿਹੜਾ ਆਪਾਂ ਮੁੱਲ ਕਰਤਾ, ਇੱਕ ਗੱਲ ਦਾ ਵਾਅਦਾ ਤੇਰੀ ਵੀਡੀਓ ਤੇ ਕਹਿੰਦੇ ਨਹੀਂ, ਜੁੱਤੀ ਅਗਲੇ ਦੀ ਤੇ ਸਿਰ ਮੇਰਾ, ਠੀਕ ਆ?
ਠੀਕ ਹੈ ਜੀ।
ਜਿਹੜਾ ਆਪਾਂ ਮੁੱਲ ਕਰਤਾ ਉਦੋਂ ਦੁੱਗਣਿਆਂ ਦੀ ਇੱਕ ਵੱਛੀ ਜੇ ਨਾ ਵਿਕੀ, ਇੱਧਰ ਵੀਡੀਓ ਨੂੰ ਲੈ ਜੇ ਅਗਲਾ ਆਪਾਂ ਨੂੰ।
ਹਾਂ, ਸਹੀ ਗੱਲ ਆ, ਪ੍ਰਮਾਤਮਾ ਮਹਾਰਾਜ ਉਮਰ ਲਾਵੇ ਇਹਨਾਂ ਨੂੰ ਲੰਬੀ ਕਰੇ।
ਹਾਂ,
ਤੇ ਦੱਸ ਫਿਰ ਬਾਈ ਕੀ ਇਹਨਾਂ ਦਾ?
ਚਾਰਾਂ ਦਾ ਮੁੱਲ ਆ ਪੈਂਹਠ ਹਜ਼ਾਰ।
ਚਾਰਾਂ ਵੱਛੀਆਂ ਦਾ ਮੁੱਲ ਪੈਂਹਠ ਹਜ਼ਾਰ ਰੁਪਈਆ ਤੇ ਕੋਈ ਪਹੁੰਚ?
ਹਾਂ, ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਲਓ ਵੀ ਮਿੱਤਰੋ, ਬਾਈ ਨੇ ਪੂਰਾ ਖੁੱਲੇ ਦਿਲ ਦਾ ਬਾਈ ਬਾਈ ਕਹਿੰਦਾ ਵੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੂਰੇ ਆਫਰ ਕਰਨੇ ਆ। ਪਰਮਾਤਮਾ ਵੀ ਬਾਗੋ ਬਾਗ, ਉਧਰ ਮੀਂਹ ਵੀ ਫੁੱਲ ਜੋਰਾਂ ਤੇ ਆ। ਤੇ ਬਾਈ ਕਹਿੰਦਾ ਵੀ ਆਪਾਂ ਇਹਨਾਂ ਨੂੰ ਪੈਂਹਠ ਹਜ਼ਾਰ ਰੁਪਈਏ ਦੇ ਵਿੱਚ ਦੇ ਦਾਂਗੇ। ਤੇ ਜਿਹੜੀ ਪਹੁੰਚ ਆ ਚਾਰ ਸੌ ਕਿਲੋਮੀਟਰ ਦੇ ਵਿੱਚ ਮੰਨ ਕੇ ਚੱਲੋ ਬਾਈ ਲਵਪ੍ਰੀਤ ਸਾਰੇ ਪੰਜਾਬ ਦੀ ਆ ਜਾਂਦੀ ਆ ਨਾਲ ਦੀ।
ਜੇ ਬੇਅੰਤ ਪੰਜਾਬ ਛੱਡ ਹਰਿਆਣੇ 'ਚ ਵੀ ਕਰ ਦੂ, ਰਾਜਸਥਾਨ 'ਚ ਵੀ ਕਰ ਦੂ।
ਲਓ ਵੀ ਮਿੱਤਰੋ, ਬਾਈ ਨੇ ਤਾਂ ਪੂਰੀ ਆਫਰ ਕਰਤਾ।
ਬਸ ਇੱਕ ਗੱਲ ਬੇਅੰਤ ਆਏ ਆ, ਹੁਣ ਅੱਗੇ ਮੈਂ ਰਾਜਸਥਾਨ ਬੱਚੀਆਂ ਭੇਜੀਆਂ ਸੀ, ਉੱਥੋਂ ਦਾ ਨਾ ਬਈ ਤੈਨੂੰ ਵੀ ਪਤਾ ਜੋ ਆਪਣੀ ਗੱਡੀ ਜਾਂਦੀ ਇਧਰੋਂ ਟੈਕਸ ਪੈਂਦਾ, ਉਹ ਟੈਕਸ ਦੇ ਰੁਪਈਏ ਅਗਲੇ ਦੇ ਹੋਣਗੇ, ਉਹ ਆਪਾਂ ਨਹੀਂ ਦੇ ਸਕਦੇ।
ਹਾਂਜੀ, ਇਧਰਲੇ ਪਾਸੇ ਆਏ ਬਾਈ। ਠੀਕ ਹੈ ਜੀ। ਹੂੰ ਠੀਕ ਹੈ। ਤੇ ਮੰਨ ਕੇ ਚੱਲ ਵੀ ਜਿਹੜੀ ਕੋਈ ਗੱਡੀ ਭੱਡੀ ਦਾ ਕੋਈ ਸੁਵਿਧਾ ਗਈ ਉਹ ਪੂਰੀ ਹੈ, ਤੇ ਜੇ ਕੋਈ ਕਾਗਜ਼ ਪੱਤਰਾਂ ਦਾ ਉਹ ਉਹ ਮੰਨ ਕੇ ਚੱਲ ਵੀ ਗਾਹਕ ਦਾ ਹੈ ਨਾ।
ਹਾਂ ਹਾਂ, A to Z. ਬੇਅੰਤ ਜੇ ਕੋਈ ਜਿਵੇਂ ਹੁਣ ਵੀ ਰਾਜਸਥਾਨ ਦਾ ਬੰਦਾ ਲੈਂਦਾ ਚਾਰੇ ਵੱਛੀਆਂ ਇਕੱਠੀਆਂ, ਬਈ ਪਹਿਲਾਂ ਗੱਲ ਕੀਤੀ ਚੰਗੀ ਹੁੰਦੀ ਆ, ਬਾਅਦ 'ਚ ਫਰਕ ਨਹੀਂ ਪੈਂਦਾ ਹੈ।
ਹਾਂ ਹੂੰ ਹੂੰ ਸਹੀ ਗੱਲ ਆ।
ਜੇ ਕੋਈ ਚਾਰੇ, ਹਾਂ, ਜੇ ਕਿਸੇ ਭਰਾ ਨੂੰ, ਮੇਰੀ ਗੱਲ ਸੁਣ ਬੇਅੰਤ, ਬਈ ਫੁੱਲ ਭਰੋਸਾ, ਉਹ ਤਾਂ ਸਾਰੇ ਰੁਪਈਏ ਪਾ ਦੇ ਆਪਾਂ ਨੂੰ, ਤੇ ਨਹੀਂ ਵੀਹ ਹਜ਼ਾਰ ਬਿਆਨਾ ਪਵਾਉ ਚਾਰੇ ਵੱਛੀਆਂ ਦਾ, ਤੇ ਅਗਲੇ ਦੇ ਘਰੇ ਜਦੋਂ ਉਤਰ ਗਈਆਂ, ਐ ਇੱਥੇ ਲੜ ਗਈਆਂ ਪੂਰੀਆਂ, ਤੇ ਫੇਰ ਅਗਲਾ ਦੂਜੇ ਰੁਪਈਏ ਫੜਾਵੇ ਗੱਡੀ ਵਾਲੇ ਨੂੰ।
ਆਪਾਂ ਤਾਂ ਪਹੁੰਚ ਦੇਣੀ ਹੈ ਮੰਨ ਕੇ ਚੱਲ ਜਿਹੜੇ ਇਹਨਾਂ ਦੇ ਕੋਈ ਕਾਗਜ਼ ਪੱਤਰ ਆਪਾਂ ਤਿਆਰ ਕਰਦੇ, ਕੋਈ ਮੈਡੀਕਲ ਦਾ ਬਣਦਾ। ਹੂੰ ਪਾ ਦੇ, ਸਹੀ ਗੱਲ ਆ। ਠੀਕ ਹੈ, ਉਦੋਂ ਪੈਸੇ ਦੇ। ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਬਾਈ ਨੇ ਤਾਂ ਜਮਾ ਗੱਲ ਸਪਸ਼ਟ ਕਰਤੀ।
ਹਾਂ
ਬਾਈ ਕਹਿੰਦਾ ਵੀ ਮੁੜ ਕੇ ਰੌਲਾ ਨਾ ਪਵੇ, ਬਹੁਤ ਭਰਾਵਾਂ ਦੇ ਅੱਧੀ ਕੁ ਵੀਡੀਓ ਵੀਰ ਦੇਖ ਲੈਂਦੇ ਆ ਤੇ ਫੋਨ ਲਾਉਣ ਲੱਗ ਜਾਂਦੇ ਆ, ਹੈਨਾ।
ਹਾਂ, ਹੁਣ ਬੇਅੰਤ ਮੇਰੀ ਗੱਲ ਸੁਣ ਲਾ,
ਸਾਰੀ ਵੀਡੀਓ ਵੇਖਿਆ ਕਰੋ ਤੇ ਫਿਰ ਫੋਨ ਲਾਇਓ।
ਤੇ ਬਾਈ ਨੇ ਅੱਜ ਦੀ ਵੀਡੀਓ ਦੇ ਵਿੱਚ ਮੰਨ ਕੇ ਚੱਲੋ ਵੀ ਪੈਂਹਠ ਹਜ਼ਾਰ ਰੁਪਏ ਡਿਮਾਂਡ ਕਰੀ ਹੈ ਤੇ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ, ਤੇ ਜੇ ਕੋਈ ਕਾਗਜ਼ ਪੱਤਰਾਂ ਦਾ ਉਹ ਹੈਗਾ ਅਗਲੇ ਦਾ ਗਾਹਕ ਦਾ।
ਹੁਣ ਜੇ ਨਾ ਬੇਅੰਤ, ਇੱਕ ਬੰਦਿਆਂ ਨੂੰ ਬੇਨਤੀ ਆ, ਪਹਿਲਾਂ ਆਪਦੇ ਘਰੇ ਬੁੜੀਆਂ ਨਾਲ ਰਾਇ ਕਰਕੇ, ਆਪਦੇ ਭਰਾ ਨਾਲ ਰਾਇ ਕਰਕੇ, ਆਪਦੇ ਮਾਂ ਪਿਓ ਨਾਲ ਕਰਕੇ, ਬਈ ਮੁੜ ਕੇ ਤੁਹਾਡੇ ਘਰੇ ਲੜਾਈ ਨਾ ਪਵੇ।
ਹਾਂਜੀ, ਸਹੀ ਗੱਲ, ਸਹੀ ਗੱਲ, ਸਹੀ ਗੱਲ ਆ ਬਾਈ।
ਅੱਗੇ ਮੇਰੇ ਨਾਲ ਹੋਇਆ, ਬੰਦੇ ਨੇ ਜੋੜੀ ਦਾ ਸੌਦਾ ਕਰ ਲਿਆ ਤੇ ਮੈਂ ਬਈ ਬੰਦੇ ਨੂੰ ਜਵਾਬ ਦੇ ਗਿਆ, ਮੁੜ ਕੇ ਕਹਿੰਦਾ ਬਾਈ ਮੇਰਾ ਤਾਂ ਭਰਾ ਨਹੀਂ ਮੰਨਿਆ ਹੈ।
ਹੂੰ। ਚਲੋ ਬਾਈ, ਵਿੱਚ ਕਈ ਵੀਰ ਹੁੰਦੇ ਆ, ਮੰਨ ਕੇ ਚੱਲ ਹੈ ਨਾ, ਤੇ ਸਹੀ ਗੱਲ ਬਾਈ, ਇਸ ਤਰ੍ਹਾਂ ਨਾ ਕਰਿਆ ਕਰੋ।
ਤੇ ਉਹੋ ਜਿਹੇ ਭਰਾ ਮੇਰੇ ਕਰ ਨਾਲੇ ਕਾਰੋਬਾਰੀ ਬੰਦਾ ਸੀ ਬਾਈ। ਹੂੰ
ਬਾਈ ਲਵਪ੍ਰੀਤ ਕਹਿੰਦਾ ਵੀ ਬਿਆਨਾ ਵੀ ਪਵਾਵਾਂਗੇ ਐਤਕੀ ਵੀਹ ਹਜ਼ਾਰ ਰੁਪਈਆ ਜੇ ਕੋਈ ਬੰਦਾ ਬਾਹਰ ਦਾ ਹੈ ਨਾ ਲੈਂਦਾ।
ਬੇਅੰਤ ਬਾਈ ਆਪਣੇ ਡਾਕਟਰ ਆ ਇੱਕ ਰਾਮੇ ਦਾ, ਸਿਫਤ ਕਰਦੇ ਆ ਬੰਦੇ ਜਿਹਦੀ ਸਿਫਤ ਕਰਨੀ ਆ ਤਾਂ ਉਹਦੀ ਬਣਦੀ ਆ ਬਾਈ।
ਹਾਂਜੀ, ਠੀਕ ਹੈ, ਸਹੀ ਗੱਲ ਹੈ। ਜੇ ਕੋਈ ਚੰਗਾ ਬੰਦਾ ਤਾਂ ਚੰਗਾ ਕਹਿਣਾ ਤਾਂ ਚਾਹੀਦਾ।
ਤੇ ਉਹ ਬੰਦੇ ਨੂੰ ਬੰਦਾ ਆਪਣੀ ਵੀਡੀਓ ਦੇਖਦਾ ਉਹ ਹਰੇਕ ਡਾਕਟਰ, ਉਹਨੂੰ ਇਦੋਂ ਪਹਿਲਾਂ ਤਿੰਨ ਤੇ ਦੋ ਪੰਜ ਵੱਛੀਆਂ ਭੇਜਤੀਆਂ ਤੇ ਉਹ ਬੰਦੇ ਨੂੰ ਕੋਈ ਉਹਦਾ ਨੰਬਰ ਦੇ ਦਾਂਗੇ, ਕਿਤੇ ਸਾਈ ਵੀ ਨਹੀਂ ਪਵਾਈ ਉਹ ਬੰਦੇ ਤੋਂ ਮੈਂ।
ਠੀਕ ਹੈ, ਠੀਕ ਹੈ, ਵਿਸ਼ਵਾਸ ਬਣ ਜਾਂਦਾ ਬਾਈ, ਹੈ ਨਾ।
ਹਾਂ, ਹੁਣ ਮੈਂ ਨਵੇਂ ਸ਼ਹਿਰ ਭੇਜੀਆਂ ਬਾਈ ਬੰਦੇ ਨੂੰ, ਤੇ ਇੱਧਰ ਫਗਵਾੜੇ ਭੇਜੀਆਂ ਬੰਦਿਆਂ ਤੋਂ ਮੈਂ ਪੰਦਰਾਂ ਪੰਦਰਾਂ ਹਜ਼ਾਰ ਬਿਆਨਾ ਪਵਾਇਆ ਸਾਰੀਆਂ ਵੱਛੀਆਂ ਤੇ ਆਪਾਂ ਅਗਲੇ ਨੂੰ ਆਖਿਆ ਇੱਥੇ ਜੋ ਤੇਰੇ ਮਨ ਨੂੰ ਜੱਜ ਗਈਆਂ ਉਦੋਂ ਰੁਪਈਏ ਫੜਾਉਣੇ ਆ ਸਾਰੇ।
ਹੂੰ, ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਵੀਡੀਓ ਬਣ ਜਾਂਦੀ ਹੈ ਥੋੜੀ ਜਿਹੀ ਲੰਬੀ, ਤੇ ਪਰ ਜਿਹੜੀਆਂ ਗੱਲਾਂ ਕਰਨ ਵਾਲੀਆਂ ਜ਼ਰੂਰੀ ਹੁੰਦੀਆਂ ਉਹ ਜ਼ਰੂਰੀ ਬਣਦੀਆਂ ਕਰਨੀਆਂ, ਭਾਵੇਂ ਵੀਡੀਓ ਲੰਬੀ ਬਣ ਜੇ ਤੇ ਭਾਵੇਂ ਬਣ ਜੇ ਛੋਟੀ।
ਹਾਂ,
ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ ਚਾਰ ਨਗ, ਤੇ ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਕਰ ਲਓ ਗੱਲਬਾਤ। ਚਾਰ ਸੌ ਕਿਲੋਮੀਟਰ ਆਫਰ ਹੀ ਹੈ, ਮੰਨ ਕੇ ਚਲੋ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ।
ਤੇ ਜੇ ਦੋ ਵੱਛੀਆਂ ਲੈਂਦਾ ਦੋ ਸੌ ਕਿਲੋਮੀਟਰ, ਜੇ ਦੋ ਵੱਛੀਆਂ ਲੈਂਦਾ ਦੋ ਸੌ ਕਿਲੋਮੀਟਰ।
ਹਾਂਜੀ, ਜੇ ਦੋ ਬੱਚੀਆਂ ਲੈਂਦਾ ਦੋ ਸੌ ਕਿਲੋਮੀਟਰ। ਨੰਬਰ ਬੋਲਦੇ ਬਾਈ, ਨੰਬਰ ਬੋਲਦੇ ਆਪਦਾ।
ਹਾਂ ਹਾਂ, ਜੇ ਤਿੰਨ ਲੈਂਦਾ ਤਿੰਨ ਸੌ ਕਿਲੋਮੀਟਰ। ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਠੀਕ ਹੈ ਜੀ, ਮਿਲਦੇ ਹਾਂ ਜੀ ਅੱਗੇ ਨਵੀਂ ਵੀਡੀਓ ਤੇ।
ਹਾਂ।
ਧੰਨਵਾਦ, ਸਤਿ ਸ੍ਰੀ ਅਕਾਲ ਸਰ।